27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ। ਮੀਟਿੰਗ ਬਹਾਨੇ ਲੀਡਰ ਤਾਂ ਜੇਲਾਂ ਵਿੱਚ ਡੱਕੇ ਨੇ, ਖਨੌਰੀ ਤੇ ਅੰਨਦਾਤੇ ਨੂੰ ਪੁਲਿਸ ਨੇ ਮਾਰੇ ਧੱਕੇ ਨੇ, ਖਨੌਰੀ ਤੇ ਅੰਨਦਾਤੇ ਨੂੰ ਪੁਲਿਸ ਨੇ ਮਾਰੇ ਧੱਕੇ ਨੇ। ਤੂੰ ਕੀ ਸਮਝੇਗਾ ਦੁੱਖ ਸਾਡੇ ਦਿਲ ਦੀਆਂ ਦਰਦਾਂ ਦੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ। ਪਿੰਡ ਦੀਆਂ ਸੱਥਾਂ ਵਿੱਚ ਤੂੰ ਵੋਟਾਂ ਮੰਗਣ ਆਏਗਾ, ਗਲ ਤੋਂ ਫੜ ਕੇ ਖਿੱਚੀਏ ਫੇਰ ਤਾਂ ਤੂੰ ਪਛਤਾਏਗਾ, ਗਲ ਤੋਂ ਫੜ ਕੇ ਖਿੱਚੀਏ ਦੇਖ ਕੇ ਤੂੰ ਪਛਤਾਏਗਾ। ਇੱਕ ਤੇਰੀ ਤੇ ਗੋਡਾ ਧਰ ਝੰਡੇ ਫੜ ਗਰਜਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ। ਸੂਟ ਦੋ ਨਾਲ ਲਿਆਈ ਜਦ ਵੋਟਾਂ ਨੂੰ ਆਏਗਾ, ਸੂਟ ਦੋ ਨਾਲ ਲਿਆਈ ਜਦ ਵੋਟਾਂ ਨੂੰ ਆਏਗਾ, ਇੱਕ ਖਿੱਚ ਧੂ ਕੇ ਪਾੜੀਏ ਦੂਜਾ ਬਦਲ ਕੇ ਪਾਏਗਾ, ਇੱਕ ਖਿੱਚ ਧੂ ਕੇ ਪਾੜੀਏ ਦੂਜਾ ਬਦਲ ਕੇ ਪਾਏਗਾ। ਸ਼ੰਭੂ ਖਨੌਰੀ ਵਾਲਾ ਹਿਸਾਬ ਬਰਾਬਰ ਕਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ। ਕਿਸਾਨਾਂ ਦੀਆਂ ਜ਼ਮੀਨਾਂ ਖੋਹੇ ਤੈਂ ਸਿੱਖਿਆ ਮੋਦੀ ਤੋਂ, ਗਿੱਲੀ ਘੋਲ ਮੂਧੇ ਮੂੰਹ ਫੜ ਕੇ ਸਿੱਟਿਆ ਬੋਦੀ ਤੋਂ, ਗਿੱਲੀ ਘੋਲ ਫੜ ਮੂਧੇ ਮੂੰਹ ਸਿੱਟਿਆ ਫੜ ਕੇ ਬੋਦੀ ਤੋਂ। ਹੱਕ ਲੈਣ ਲਈ ਤੇਰੇ ਵੀ ਗਲ ਤੇ ਗੋਡਾ ਧਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ। ਇਕੱਠੇ ਹੋ ਸਿੱਧ ਜੋੜ ਅਸੀਂ ਫਿਰ ਲਾਵਾਂਗੇ ਧਰਨੇ, ਇਕੱਠੇ ਹੋ ਸਿਰ ਜੋੜ ਅਸੀਂ ਹੁਣ ਲਾਵਾਂਗੇ ਧਰਨੇ। ਮੋਦੀ ਵਾਂਗੂ ਤੈਨੂੰ ਵੀ ਸਿੱਟਾਂਗੇ ਪਿੱਠ ਪਰਨੇ, ਮੋਦੀ ਵਾਂਗੂ ਤੈਨੂੰ ਵੀ ਸਿੱਟਾਂਗੇ ਹੁਣ ਪਿੱਠ ਪਰਨੇ। ਦੇਵ ਕੇਲੋਂ ਧਰਤੀ ਮਾਂ ਲਈ ਜਾਨ ਤਲੀ ਤੇ ਧਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ, 27 ਵਿੱਚ ਤੇਰੇ ਝਾੜੂ ਨੂੰ ਤੀਲਾ ਤੀਲਾ ਕਰ ਦਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਬਹੁਤ ਬਹੁਤ ਧੰਨਵਾਦ ਦੇਵ ਕੌਲੇ ਜੀ ਦਾ। ਸੋ ਸਾਡੇ ਜਿਹੜੇ ਅਗਲੇ ਗੀਤਕਾਰ ਹੈ ਅਵਤਾਰ ਸਿੰਘ ਕੈਰੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ ਤੇ ਆਪਣਾ ਗੀਤ ਪੇਸ਼ ਕਰਨ।
ਵਾਹਿਗੁਰੂ। ਆਓ ਸਾਰੀ ਸੰਗਤ ਜੀ, ਇੱਕ ਵਾਰੀ ਕਰੋ ਮੁਖ ਪਵਿੱਤਰ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਤ ਸਿੰਘ ਦੇ ਨਾਲ ਸੰਬੰਧਿਤ ਇੱਕੋ ਹੀ ਵੰਨਗੀ, ਸਮਾਂ ਘੱਟ ਹੈ, ਕਹਿਣ ਲੱਗੇ ਆ। ਆਸਫ ਅਲੀ ਵਕੀਲ ਭਗਤ ਸਿੰਘ ਨੂੰ ਕਹਿੰਦਾ ਵੀ ਤੇਰੀ ਜਵਾਨੀ ਤੇ ਤਰਸ ਆਉਂਦਾ ਹੈ, ਵੀ ਤੂੰ ਜਿੰਨੇ ਦੋਸ਼ ਕਰੇ ਨੇ ਸਾਰੇ ਮੁੱਕਰ ਜੀਂ। ਤੇ ਭਗਤ ਸਿੰਘ ਕਹਿੰਦਾ, ਭਾਵੇਂ ਲੱਖਾਂ ਵਾਰੀ ਅਸੀਂ ਝੂਠ ਬੋਲੀਏ, ਸਾਨੂੰ ਆਹ ਸਰਕਾਰਾਂ ਨੇ, ਆਹ ਹਕੂਮਤ ਨੇ ਮਾਫ ਨਹੀਂ ਕਰਨਾ। ਉਹਨਾਂ ਦੇ ਸਵਾਲ ਤੇ ਜਵਾਬ ਹੀ ਤੱਕਿਓ ਕਵਿਤਾ ਦੇ ਵਿੱਚ। ਸੇਵਾ ਦੇਸ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਦੇਸ ਸੇਵਾ ਦਲੀਲ ਮੈਂ ਨਾਲ ਕਾਨੂੰਨ ਲਵਾਂਗਾ, ਜੱਜਾਂ ਨੂੰ ਕੀਲ ਮੈਂ, ਜਦ ਮੈਂ ਭਗਤ ਸਿਆਂ ਵਿੱਚ ਕਚਹਿਰੀ ਮੰਨੀ ਨਾ ਦੋਸ ਤੂੰ, ਭਗਤ ਸਿਆਂ ਵਿੱਚ ਕਚਹਿਰੀ। ਆਸਫ ਅਲੀ ਜੀ ਦੱਸਣਾ, ਬੱਕਰੀ ਨੂੰ ਊਠ ਨਾ, ਹੰਸਾਂ ਦੇ ਬੱਚੇ ਖਾਂਦੇ ਘੋਗੜ ਦੀ ਜੂਠ ਨਾ। ਜ਼ਿੰਦਗੀ ਬਚਾਵਣ ਖਾਤਰ ਬੋਲਾਂਗੇ ਝੂਠ ਨਾ, ਜਾ ਕੇ ਤੇ ਵਿੱਚ ਕਚਹਿਰੀ ਕਹਿਣੀ ਗੱਲ ਖਰੀ ਅਸੀਂ, ਲੱਖ ਵਾਰ ਝੂਠ ਬੋਲੀਏ ਹੋਣਾ ਨਾ ਬਰੀ ਅਸੀਂ, ਲੱਖ ਵਾਰ ਝੂਠ ਬੋਲੀਏ। ਜਾ ਕੇ ਟ੍ਰਿਬਿਊਨਲ ਦੇ ਵਿੱਚ ਹੋਵੇਂ ਜਦੋਂ ਪੇਸ਼ ਤੂੰ, ਕਰ ਲਈਂ ਨਾ ਸਖਤ ਬੋਲ ਕੇ ਗਲਤੀ ਵਿਸ਼ੇਸ਼ ਤੂੰ, ਰਹਿਮ ਦੀ ਭੀਖ ਮੰਗ ਲਈਂ ਬਣ ਕੇ ਦਰਵੇਸ਼ ਤੂੰ, ਲੱਗ ਪਈਂ ਨਾ ਮਾਰਨ ਨਾਅਰੇ ਆ ਕੇ ਵਿੱਚ ਜੋਸ਼ ਦੇ, ਮੰਗੀਂ ਨਾ ਭਗਤ ਸਿਆਂ ਤੂੰ ਝੂਠ ਕਚਹਿਰੀ ਵਿੱਚ ਤੂੰ, ਭਗਤ ਸਿਆਂ ਮੰਨੀ ਤੂੰ।
ਦੇਣਾ ਨਾ ਲਹੂ ਪੀਣ ਹੁਣ ਗੋਰੀਆਂ ਜੋਕਾਂ ਨੂੰ, ਮਾਰ ਕੇ ਜਗਾਉਣਾ ਸੁੱਤੇ ਗਫਲਤ ਚੋਂ ਲੋਕਾਂ ਨੂੰ। ਚੁੰਮਾਂਗੇ ਫੁੱਲ ਸਮਝ ਕੇ ਸੁਰੀਆਂ ਦੀਆਂ ਨੋਕਾਂ ਨੂੰ, ਪਾ ਕੇ ਤੇ ਰੱਤ ਰੱਖਣੀ ਭਾਰਤ ਦੀ ਬਰੀ ਅਸੀਂ। ਲੱਖ ਬਾਰ ਝੂਠ ਬੋਲੀਏ ਹੋਣਾ ਨਾ ਬਰੀ ਅਸੀਂ, ਲੱਖ ਬਾਰ ਝੂਠ ਬੋਲੀਏ। ਬਿੰਦ ਕੁ ਬਣ ਜੀ ਮੁਲੰਮਾ ਸੋਨੇ ਦੀ ਏਟੇ ਤੂੰ, ਪਾਰਲੀਮੈਂਟ ਵਿੱਚ ਨਾ ਮੰਨੀ ਬੰਬ ਸਿੱਟੇ ਤੂੰ। ਮੁਕਰੀ ਲਾਹੌਰ ਮਾਰਿਆ ਗੋਰਾ ਦਿਨ ਚਿੱਟੇ ਤੂੰ, ਚੌਰੀ ਦੇ ਜੱਜਾਂ ਮੂਰੇ ਹੋ ਨਾ ਦਈ ਖੋਸ਼ ਤੂੰ। ਭਾਰਤ ਵਿੱਚ ਵਿੱਚ ਕਚਹਿਰੀ ਮੰਨੀ ਨਾ ਦੋਸ ਤੂੰ, ਭਗਤ ਸਿਆਂ ਵਿੱਚ ਕਚਹਿਰੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਜਿਹੜੇ ਅਗਲੇ ਗੀਤਕਾਰ ਨੇ, ਉਹ ਹਰਬੰਸ ਸਿੰਘ ਜੀ ਘਣੀਆਂ ਨੇ। ਸੋ ਇੱਕ ਗੀਤਕਾਰ ਵੀਰਾਂ ਨੂੰ ਬੇਨਤੀ ਹੈ ਕਿ 2 ਮਿੰਟ ਤੋਂ ਜ਼ਿਆਦਾ ਸਮਾਂ ਨਾ ਲਓ, ਕਿਉਂਕਿ ਸਮਾਂ ਉਹ ਆਪਣੇ।